ਕਿ ਪਹਿਲੇ ਸਰਕਾਰਾਂ ਹੁੰਦੀਆਂ ਸੀ, ਪਹਿਲਾਂ ਵੀ ਕਿੱਦਾਂ ਕੰਮ ਹੁੰਦੇ ਸੀ ਤੁਹਾਡੇ?
ਪਹਿਲੀ ਸਰਕਾਰਾਂ ਜਿਹੜੀਆਂ ਰਹੀਆਂ ਸੰਤਾਲੀ ਤੋਂ ਬਾਅਦ ਸਰਕਾਰਾਂ ਤਾਂ ਸਾਰੀਆਂ ਆਈਆਂ ਇੱਥੇ, ਬਾਦਲ ਸਾਹਿਬ ਹੁਣੀ ਵੀ ਆਏ, ਸਾਰੇ ਆਏ ਆ। ਹਰ ਇੱਕ ਪਾਰਟੀ ਦਾ ਜਿਹੜਾ ਮੁੱਖ ਮੰਤਰੀ, ਕੈਬਨਿਟ ਮਿਨਿਸਟਰ, ਹਰ ਇੱਕ ਪਾਰਟੀ ਦੇ ਇੱਥੇ ਮੁੱਖ ਮੰਤਰੀ ਪਹੁੰਚੇ ਆ। ਈਦ ਦੇ ਮੌਕੇ ਤੇ ਮੁਸਲਮਾਨਾਂ ਨਾਲ ਵੱਡੇ ਵੱਡੇ ਜਿਹੜੇ ਵਾਅਦੇ ਆ ਉਹ ਕਰਦੇ ਆ। ਇਸ ਈਦਗਾਹ ਦੀ ਡਿਵੈਲਪਮੈਂਟ ਦਾ ਮੁੱਦਾ ਕਿੱਡਾ ਕੁ ਵੱਡਾ ਕੰਮ ਹੈ ਸਰਕਾਰਾਂ ਲਈ? ਕੋਈ ਵੱਡਾ ਕੰਮ ਨਹੀਂ ਹੈ। ਪਰ ਹਰ ਵਾਰ ਹਰ ਈਦ ਤੇ, ਸਾਲ 'ਚ ਦੋ ਈਦਾਂ ਆਉਂਦੀਆਂ, ਦੋਨੇ ਈਦ ਤੇ ਵੱਡੇ ਵੱਡੇ ਲੀਡਰ ਇੱਥੇ ਆਉਂਦੇ ਆ, ਉਹ ਪ੍ਰੋਮਿਸ ਕਰਦੇ ਸਰਕਾਰਾਂ ਦੇ ਕਿ ਹਾਂ ਵੀ ਅਗਲੀ ਈਦ ਤੱਕ ਅਸੀਂ ਇਹਦਾ ਡਿਵੈਲਪਮੈਂਟ ਕਰਾ ਦਿਆਂਗੇ, ਪਰ ਇੱਕ ਪਰਸੈਂਟ, ਇੱਕ ਜ਼ੀਰੋ ਵੀ ਜਿਹੜਾ ਕੰਮ ਹੈ ਡਿਵੈਲਪਮੈਂਟ ਦਾ, ਉਹ ਈਦਗਾਹ ਦੇ ਵਿੱਚ ਨਹੀਂ ਹੋਇਆ। ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ, ਉਹ ਵੀ ਇੱਦਾਂ ਹੀ ਲਾਰੇ ਲਾਉਂਦੀਆਂ ਰਹੀਆਂ। ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਉਮੀਦ ਸੀਗੀ, ਤਾਂ ਹੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਪਰ ਇਹ ਉਹਨਾਂ ਤੋਂ ਵੀ ਦਸ ਰੱਤੀਆਂ ਕਹਿੰਦੇ ਅੱਗੇ ਨਿਕਲੇ ਆ। ਇਹਨਾਂ ਨੇ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਸਟੇਜ ਤੋਂ ਜਿਹੜੀਆਂ ਡਿਵੈਲਪਮੈਂਟ ਦੀਆਂ ਉਹ ਪੂਰੀ ਨਹੀਂ ਕੀਤੀਆਂ। ਨਾ ਮੁੱਖ ਮੰਤਰੀ ਸਾਹਿਬ ਨੇ ਮੁੜ ਕੇ ਖੈਰ ਸਬਰ ਲਈ ਹੈ, ਨਾ ਉਹਨਾਂ ਦਾ ਕੋਈ ਮੰਤਰੀ ਇੱਥੇ ਆ ਕੇ ਪੁੱਛਣ ਆਇਆ ਵੀ ਹਾਂ ਵੀ ਕੀ ਕੰਮ ਹੋਣ ਵਾਲੇ ਕੀ ਨਹੀਂ ਹੈ। ਕੋਈ ਵੀ ਡਿਵੈਲਪਮੈਂਟ ਦਾ ਕੰਮ ਜਿਹੜਾ ਨਹੀਂ ਹੋਇਆ। ਇੱਦਾਂ ਦਾ ਸੁਤੇਲਾ ਵਿਵਹਾਰ, ਮੈਂ ਇਹ ਗੱਲ ਕਹੂੰਗਾ ਕਿ ਜਿਹੜਾ ਪਹਿਲੀਆਂ ਸਰਕਾਰਾਂ ਸੀ, ਐਟਲੀਸਟ ਉਹਨਾਂ ਨੇ ਨਹੀਂ ਕੀਤਾ ਜੋ ਆਮ ਆਦਮੀ ਪਾਰਟੀ ਨੇ ਮੁਸਲਮਾਨਾਂ ਦੇ ਨਾਲ ਕੀਤਾ।
ਜਿਵੇਂ ਕਿ ਤੁਹਾਡੀ ਹੀ ਸਰਕਾਰ ਦੇ ਐਮਪੀ ਸਾਹਿਬ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨੂੰ ਵੀ ਮੰਗ ਕੀ ਕਰੋਗੇ ਤੁਸੀਂ ਦੁਬਾਰਾ?
ਮੈਂ ਸਾਡੀ ਸਰਕਾਰ ਨਹੀਂ, ਅਸੀਂ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਐਜ਼ ਸੋਸ਼ਲ ਵਰਕਰ ਕੰਮ ਕਰ ਰਹੇ ਹਾਂ, ਬਟ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਐਜ਼ ਏ ਪਾਰਲੀਮੈਂਟ ਦੇ ਇੱਥੋਂ ਮੈਂਬਰ ਬਣੇ ਆ, ਉਹਨਾਂ ਤੋਂ ਵੀ ਅਸੀਂ ਜਿਹੜਾ ਹੈ ਇਹ ਡਿਮਾਂਡ ਜਿਹੜੀ ਹੈ ਉਹ ਰੱਖਾਂਗੇ ਕਿ ਈਦਗਾਹ ਦੀ ਡਿਵੈਲਪਮੈਂਟ ਵਾਸਤੇ। ਬਟ ਇਹ ਹੈ ਕਿ ਜਿਹੜਾ ਐਮਪੀ ਲੈਡ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜੇ ਰੂਲ ਹੈ, ਰੂਲ ਇਹ ਕਹਿੰਦੇ ਆ ਵੀ ਕਿਸੇ ਵੀ ਰਿਲੀਜੀਅਸ ਪ੍ਰਾਪਰਟੀ ਜਿਹੜੀ ਹੈ ਉਹਦੇ ਵਿੱਚ ਉਹ ਫੰਡ ਜਿਹੜਾ ਐਮਪੀ ਦਾ ਉਹ ਨਹੀਂ ਯੂਜ਼ ਹੋ ਸਕਦਾ। ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਧਾਰਮਿਕ ਸਥਾਨ ਆ, ਉਹਨਾਂ ਧਾਰਮਿਕ ਸਥਾਨਾਂ ਨੂੰ ਇਹੀ ਐਮਪੀ ਸਾਹਿਬਾਨ, ਚਾਹੇ ਚੰਨੀ ਜੀ ਹੋਣ, ਚਾਹੇ ਸੰਤੋਖ ਜੀ ਹੋਣ, ਚਾਹੇ ਉਸ ਤੋਂ ਪਹਿਲਾਂ ਜਿਹੜੇ ਵੀ ਸਰਕਾਰ ਐਮਪੀ ਰਹੇ ਆ, ਉਹੀ ਐਮਪੀ, ਉਹੀ ਐਮਐਲਏ ਸਾਰੀਆਂ ਰਿਲੀਜੀਅਸ ਪ੍ਰਾਪਰਟੀਆਂ ਨੂੰ ਜਿਹੜਾ ਹੈ ਉਹ ਦਿੰਦੇ ਆ। ਬਟ ਪਤਾ ਨਹੀਂ ਕਿਉਂ ਜਦੋਂ ਮੁਸਲਮਾਨਾਂ ਦੀ ਗੱਲ ਆਉਂਦੀ ਹੈ, ਉਹ ਜਿਹੜਾ ਐਮਪੀ ਲੈਡ ਦੇ ਪੂਰੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨ ਲੱਗ ਪੈਂਦੇ ਆ। ਸੌ ਬਹਾਨੇ ਹੁੰਦੇ ਆ ਡਿਵੈਲਪਮੈਂਟ ਕਰਾਉਣ ਦੇ, ਕਿਸੇ ਵੀ ਬਹਾਨੇ ਨਾਲ ਸਰਕਾਰਾਂ ਜਿਹੜੀਆਂ ਉਹ ਡਿਵੈਲਪਮੈਂਟ ਕਰਾ ਸਕਦੀਆਂ। ਬਟ ਸਾਨੂੰ ਬੜਾ ਅਫਸੋਸ ਹੈ ਕਿ ਸਰਕਾਰਾਂ ਜਿਹੜੀਆਂ ਸਾਡੇ ਨਾਲ ਹਮੇਸ਼ਾ ਸੁਤੇਲਾ ਵਿਵਹਾਰ ਕਰਦੀਆਂ ਆਈਆਂ ਤੇ ਹੁਣ ਵੀ ਆਮ ਆਦਮੀ ਪਾਰਟੀ ਨੇ ਉਹੀ ਕੰਮ ਕੀਤਾ।